D5 channel Punjabi ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਗੁਰਜੀਤ ਸਿੰਘ ਰੋਮਾਣਾ। ਤਾਂ ਪੰਜਾਬ ਸਰਕਾਰ ਵੱਲੋਂ ਇੱਕ ਸਪੈਸ਼ਲ ਟੀਮ ਤਿਆਰ ਕੀਤੀ ਗਈ ਹੈ, ਜਿਸ ਦੇ ਵਿੱਚ ਤਮਾਮ ਜਿਹੜੇ MLAs ਨੇ ਜਾਂ ਹੋਰ ਵਰਕਰਸ ਨੇ, ਉਹਨਾਂ ਨੂੰ ਜਿਹੜਾ ਉਸ ਟੀਮ ਦੇ ਵਿੱਚ ਜੋੜਿਆ ਗਿਆ ਹੈ। ਤਾਂ ਉਹਨਾਂ ਵੱਲੋਂ ਸਪੈਸ਼ਲ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਜੇਲ੍ਹਾਂ ਦੇ ਵਿੱਚ ਪਹੁੰਚ ਕੇ ਚੈਕਿੰਗ ਕੀਤੀ ਜਾ ਰਹੀ ਹੈ, ਪੂਰੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ, ਜੇਲ੍ਹਾਂ ਦੇ ਵਿੱਚ ਕੀ ਕੁਝ ਚੱਲ ਰਿਹਾ। ਤੇ ਅੱਜ ਫਰੀਦਕੋਟ ਦੇ ਵਿੱਚ ਵੀ ਉਹ ਟੀਮ ਪਹੁੰਚੀ ਹੈ। ਤਾਂ ਫਰੀਦਕੋਟ ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਇੱਥੇ ਪਹੁੰਚੇ ਹੈ, ਮਾਨਯੋਗ ਜੱਜ ਸਾਹਿਬ ਇੱਥੇ ਪਹੁੰਚੇ ਹੈ, ਤਾਂ ਜੈਤੋ ਦੇ ਵਿਧਾਇਕ ਅਮੋਲਕ ਸਿੰਘ ਇੱਥੇ ਪਹੁੰਚੇ ਹੈ। ਗੱਲਬਾਤ ਕਰਦੇ ਹਾਂ, ਅਮੋਲਕ ਸਿੰਘ ਜੀ ਸਾਡੇ ਨਾਲ ਹੈ। MLA ਸਾਹਿਬ, ਪੰਜਾਬ ਸਰਕਾਰ ਨੂੰ ਕੀ ਲੋੜ ਪੈ ਗਈ, ਸਪੈਸ਼ਲ ਜਿਹੜੀ ਇੱਕ ਟੀਮ ਤਿਆਰ ਕੀਤੀ ਹੈ ਔਰ ਤੁਸੀਂ ਅੱਜ ਸਾਰੀ ਟੀਮ ਜੇਲ੍ਹ ਦੇ ਵਿੱਚ ਪਹੁੰਚੇ ਹੋ?
ਵੇਖੋ, ਸਰਕਾਰ ਨੂੰ ਲੋੜ ਨਹੀਂ, ਵੈਸੇ ਤਾਂ ਪ੍ਰਬੰਧ ਵਧੀਆ, ਬਟ ਫਿਰ ਵੀ ਕਿਤੇ ਨਾ ਕਿਤੇ ਜੇ ਕੋਈ ਚੀਜ਼ ਦੀ ਕਮੀ ਰਹਿ ਜਾਂਦੀ ਹੈ ਤਾਂ ਉਹ ਦੱਸਣਾ ਸਾਡਾ ਫਰਜ਼ ਬਣਦਾ। ਤਾਂ ਕਰਕੇ ਸਰਕਾਰ ਨੇ ਆਪਦੇ ਨੁਮਾਇੰਦਿਆਂ ਦੀ ਵੀ ਡਿਊਟੀ ਲਾਈ ਹੈ। ਸੋ ਉਸੇ ਕਰਕੇ ਅੱਜ ਅਸੀਂ ਨਿਰੀਖਣ ਕਰਨ ਗਏ ਸੀ, ਜਿੱਥੇ ਵੀ ਜਿਹੜੀ ਕੋਈ ਸਾਨੂੰ ਗੱਲ ਲੱਗੀ ਉਹ ਜਾ ਕੇ ਦੱਸਾਂਗੇ।
ਕੀ ਕੀ ਜਿਹੜੀ ਜਾਂਚ ਕੀਤੀ ਜਾ ਕੇ ਉੱਥੇ ਪਹੁੰਚ ਕੇ?
ਤਕਰੀਬਨ ਸਾਰਾ ਕੁਝ ਠੀਕ ਹੈ। ਕੁਝ ਕੁ ਜਿਵੇਂ ਕੈਦੀਆਂ ਦੇ ਰਾਈਟਸ ਹੁੰਦੇ, ਉਹਨਾਂ ਨੂੰ ਪੁੱਛਿਆ ਵੀ ਤੁਹਾਨੂੰ ਕੋਈ ਭਾਈ ਦੁੱਖ ਤਕਲੀਫ ਹੈ ਜਾਂ ਕੋਈ ਰੋਟੀ ਪਾਣੀ ਕੰਨੀਓ, ਕਈਆਂ ਨੂੰ ਲੀਗਲ ਏਡ ਨਹੀਂ ਮਿਲੀ ਸੀ ਜਾਂ ਮਤਲਬ ਵਕੀਲ ਵਾਸਤੇ, ਸਰਕਾਰੀ ਵਾਸਤੇ ਜਾਂ ਕੁਝ ਵੀ, ਉਹ ਉਹਨਾਂ ਦੇ ਅਸੀਂ ਨਾਮ ਵਗੈਰਾ ਨੋਟ ਕਰਕੇ ਭੇਜੇ ਆ। ਅਤੇ ਜਿਨ੍ਹਾਂ ਨੂੰ ਵੀ ਜਿਸ ਚੀਜ਼ ਦੀ ਲੋੜ ਆ, ਜਿਵੇਂ ਮੰਨ ਲਓ ਕਈਆਂ ਕੈਦੀ ਪੜ੍ਹੇ ਲਿਖੇ ਸੀਗੇ ਮੁੰਡੇ, ਉਹਨਾਂ ਨੂੰ ਐਂ ਲੱਗਦਾ ਸੀਗਾ ਵੀ ਇਹ ਸਾਡਾ ਕੈਰੀਅਰ ਆ ਜਿਹੜਾ ਖਤਮ ਹੋ ਗਿਆ, ਸਾਨੂੰ ਸੈਕਿੰਡ ਚਾਂਸ ਮਿਲਣਾ ਚਾਹੀਦਾ, ਕਿਉਂਕਿ ਜੇ ਇੱਕ ਵਾਰੀ ਪਰਚਾ ਹੋ ਜੇ ਤਾਂ ਸਰਕਾਰੀ ਨੌਕਰੀ ਵੀ ਨਹੀਂ ਮਿਲਦੀ। ਸੋ ਉਹਨਾਂ ਨੂੰ ਇਹ ਸੀਗਾ ਵੀ ਕੋਈ ਟਾਈਮ ਪੀਰੀਅਡ ਰੱਖਿਆ ਜਾਵੇ ਸਾਲ 2 ਸਾਲ ਦਾ, ਅਤੇ ਤਾਂ ਕਿ ਸਾਨੂੰ ਦੂਰੀ ਤੋਂ ਆਪਦਾ ਜਿਹੜਾ ਸੈਕਿੰਡ ਚਾਂਸ ਮਿਲੇ ਜ਼ਿੰਦਗੀ 'ਚ, ਅਸੀਂ ਨੌਕਰੀ ਲੱਗ ਸਕੀਏ, ਪੜ੍ਹ ਸਕੀਏ। ਸੋ ਕੁਝ ਇਹੋ ਜਿਹੀਆਂ ਗੱਲਾਂ ਸੀਗੀਆਂ, ਉਹ ਕਰਾਂਗੇ ਸਰਕਾਰ ਨਾਲ।
ਇਹ ਪੂਰੇ ਪੰਜਾਬ ਦੇ ਵਿੱਚ ਟੀਮਾਂ ਤਿਆਰ ਕੀਤੀਆਂ ਗਈਆਂ?
ਵੇਖੋ, ਮੇਰੀ ਡਿਊਟੀ ਤਾਂ ਇੱਥੇ ਸਾਨੂੰ ਬੁਲਾਇਆ ਸੀਗਾ, ਤਕਰੀਬਨ ਹੀ 4 ਕੁ ਮਹੀਨੇ ਬਾਅਦ ਹਰ ਇੱਕ ਜੇਲ੍ਹ ਦੀ ਚੈਕਿੰਗ ਹੋਇਆ ਕਰੂਗੀ।
ਇਹ ਤੁਹਾਡੀ ਜਿਹੜੀ ਅੱਜ ਦੀ ਟੀਮ ਦੇ ਵਿੱਚ ਕੌਣ ਕੌਣ ਸ਼ਾਮਲ ਕੀਤੀ ਹੈ?
ਜੱਜ ਸਾਹਿਬ ਸੀਗੇ, ਮੈਂ ਸੀਗਾ, MLA Faridkot ਸੀਗੇ, ਉਹ ਇਹੀ ਸੀਗੇ, ਅਸੀਂ ਤਿੰਨ ਚਾਰ ਜਣੇ।
ਤੁਸੀਂ ਹੁਣ ਜੇਲ੍ਹ ਦੇ ਵਿੱਚ ਪਹੁੰਚੇ ਹੈ, ਇਨਵੈਸਟੀਗੇਸ਼ਨ ਕੀਤੀ, ਨਿਰੀਖਣ ਕੀਤਾ, ਜਿਵੇਂ ਤੁਸੀਂ ਕਿਹਾ, ਕੋਈ ਖਾਸ ਗੱਲ ਲੱਗੀ ਹੈ ਤੁਸੀਂ ਜਿਹੜੀ ਵੀ ਕਿਹਾ ਵੀ ਸੋਚਿਆ ਹੋਣਾ ਮਨ ਦੇ ਵਿੱਚ ਵੀ ਅਸੀਂ ਮੁੱਖ ਮੰਤਰੀ ਪੰਜਾਬ ਤੱਕ ਇਹ ਜ਼ਰੂਰ ਪਹੁੰਚਾਵਾਂਗੇ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਕੈਦੀ ਹੈ ਜਾਂ ਇੱਥੇ ਕੋਈ ਵੀ ਹੈ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ, ਮੁਲਾਜ਼ਮਾਂ ਨੂੰ ਦਿੱਕਤ ਨਾ ਆਵੇ, ਕਿਤੇ ਨਾ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਜੇਲ੍ਹਾਂ ਦੇ ਵਿੱਚ ਵਧੀਆ ਤਰੀਕੇ ਦੇ ਨਾਲ ਜਿਹੜਾ ਮਾਹੌਲ ਰਹੇ?
ਬਿਲਕੁਲ, ਮੈਂ ਖਾਸ ਗੱਲ ਇਹੀ ਹੈ, ਜਿਵੇਂ ਨੌਜਵਾਨ ਮੁੰਡੇ ਸੀ, ਪੜ੍ਹੇ ਲਿਖੇ ਸੀ, ਜਿਹੜੀ ਉਹਨਾਂ ਦੀ ਗੱਲ ਮੈਨੂੰ ਕਿਤੇ ਨਾ ਕਿਤੇ ਲੱਗੀ ਵੀ ਉਹਨਾਂ ਨੂੰ ਸੈਕਿੰਡ ਚਾਂਸ ਮਿਲਣਾ ਜਿਹੜਾ ਚਾਹੀਦਾ ਜੇ ਹੋ ਸਕਦਾ ਹੋਇਆ। ਬਾਕੀ ਤਾਂ ਉਹ ਸਰਕਾਰ 'ਤੇ ਡਿਪੈਂਡ ਹੈ ਵੀ ਜੇ ਜਿਹੜੇ ਮੁੰਡੇ ਪੜ੍ਹੇ ਲਿਖੇ ਆ, ਜਿਹੜੇ ਕੰਮ ਕਰਨਾ ਚਾਹੁੰਦੇ ਆ, ਕਿਸੇ ਤੋਂ ਗਲਤੀ ਨਾਲ ਹੋ ਜਾਂਦਾ ਜਾਂ ਕੁਛ ਵੀ ਮਤਲਬ ਕੋਈ ਗਲਤੀ ਕਰ ਪੈਂਦਾ ਅਤੇ ਉਹ ਸੁਧਰਨਾ ਚਾਹੁੰਦਾ ਤਾਂ ਉਹਨੂੰ ਸੈਕਿੰਡ ਚਾਂਸ ਦੇਈਏ। ਸੋ ਉਹ ਗੱਲਾਂ ਜ਼ਰੂਰ ਹੈਗੀਆਂ ਵੀ ਉਹਨਾਂ ਨੂੰ, ਜਿਵੇਂ ਮੁੰਡੇ ਖੜ੍ਹੇ ਸੀਗੇ ਦੋ ਤਿੰਨ, ਵਧੀਆ ਪੜ੍ਹੇ ਲਿਖੇ ਸੀਗੇ, ਗ੍ਰੈਜੂਏਟ ਸੀ, ਵੀ ਉਹ ਕਹਿੰਦੇ ਵੀ ਅਸੀਂ ਬਾਹਰ ਨਿਕਲ ਕੇ ਨੌਕਰੀ ਕਰਨਾ ਚਾਹੁੰਦੇ ਹੋਵਾਂਗੇ, ਪਰ ਸਾਡੇ ਤੇ ਪਰਚੇ ਕਰਕੇ ਸਾਡੇ ਤੋਂ ਜੌਬ ਨਹੀਂ ਹੋ ਪਾਉਣੀ। ਸੋ ਇਹੋ ਜਿਹੀਆਂ ਕੁਝ ਬਹੁਤ ਜਿਹੜੀਆਂ ਗੱਲਾਂ ਉਹ ਕਰਾਂਗੇ ਸਰਕਾਰ ਨਾਲ ਜਿਹੜੀਆਂ ਲੱਗੀਆਂ।
ਕਈ ਵਾਰੀ ਇਨਫੋਰਮੇਸ਼ਨ ਆਉਂਦੀਆਂ ਹੁੰਦੀਆਂ ਵੀ ਕਿਤੇ ਨਾ ਕਿਤੇ ਕੈਦੀ ਗਲਤ ਕੰਮ ਕਰ ਰਹੇ ਆ, ਕਿਤੇ ਨਾ ਕਿਤੇ ਮੁਲਾਜ਼ਮ ਜਿਹੜਾ ਸਹੀ ਕੰਮ ਨਹੀਂ ਕਰ ਰਹੇ, ਇਹ ਜਿਹੀ ਕੋਈ ਗੱਲ ਤਾਂ ਨਹੀਂ ਨਿਕਲ ਕੇ ਸਾਹਮਣੇ ਆਈ?
ਨਹੀਂ ਨਹੀਂ, ਅਸੀਂ ਸਾਰਿਆਂ ਨੂੰ ਇਕੱਲੇ ਇਕੱਲੇ ਜਿੰਨੇ ਵੀ ਕੈਦੀ ਸੀਗੇ ਉਹਨਾਂ ਨੂੰ ਪੁੱਛਿਆ, ਕਿਸੇ ਨੂੰ ਕੋਈ ਦੁੱਖ ਆ, ਤਕਲੀਫ ਆ, ਉਹ ਦੱਸ ਸਕਦੇ ਆ, ਤੁਹਾਡਾ ਰਾਈਟ ਹੈ। ਜੇ ਤੁਹਾਨੂੰ ਰੋਟੀ ਨਹੀਂ ਅੱਛੀ ਮਿਲਦੀ ਜਾਂ ਤੁਹਾਡੇ ਨਾਲ ਵਤੀਰਾ ਨਹੀਂ ਸਹੀ ਹੁੰਦਾ ਜਾਂ ਕੁਛ ਵੀ ABCD। ਵੈਸੇ ਵਧੀਆ ਪ੍ਰਬੰਧ ਅੰਦਰ ਕਿ ਕੈਦੀਆਂ ਦੇ ਖੇਡਣ ਵਾਸਤੇ ਵੀ ਉਹਨਾਂ ਦਾ ਅੱਜ ਰੱਸਾਕਸ਼ੀ ਦਾ ਵੀ ਸੀਗੇ ਮੁਕਾਬਲਾ, ਗੁਰਦੁਆਰਾ ਬਣਿਆ ਹੋਇਆ ਵਧੀਆ, ਉੱਥੇ ਨਿਤਨੇਮ ਵੀ ਕਰਦੇ ਆ। ਓਵਰਆਲ ਠੀਕ ਸੀਗਾ।
ਜੇਲ੍ਹ ਸੁਪਰਡੈਂਟ ਨਾਲ ਜਾਂ ਮੁਲਾਜ਼ਮਾਂ ਨਾਲ ਵੀ ਗੱਲ ਕੀਤੀ ਹੋਣੀ?
ਬਿਲਕੁਲ, ਸਾਰਿਆਂ ਵਧੀਆ ਤਰੀਕੇ ਨਾਲ ਜਿਹੜਾ ਪ੍ਰਸ਼ਾਸਨ ਆ ਇੱਥੇ ਵਧੀਆ ਤਰੀਕੇ ਨਾਲ ਪ੍ਰਬੰਧ ਆ, ਪੂਰੇ ਚੌਕਸ ਨੇ, ਪੂਰੇ ਮਤਲਬ ਆਪਦੀ ਡਿਊਟੀ ਪ੍ਰਤੀ ਸਮਰਪਿਤ ਨੇ ਸਾਰੇ।
ਪੰਜਾਬ ਸਰਕਾਰ ਦਾ ਇਹ ਪ੍ਰੋਸੈਸ ਲਗਾਤਾਰ ਜਾਰੀ ਰਹੂਗਾ, ਹਰ 4 ਮਹੀਨੇ ਆ ਕੇ ਨਿਰੀਖਣ ਕਰਿਆ ਕਰੋਗੇ?
ਬਿਲਕੁਲ, ਪੰਜਾਬ ਸਰਕਾਰ ਵੱਲੋਂ ਇਹ ਜਿਹੜਾ ਪ੍ਰੋਸੈਸ ਆ ਜਾਰੀ ਰਹੂਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੀਆਂ ਜੇਲ੍ਹਾਂ ਦੇ ਅੰਦਰ ਪਿਛਲੇ ਲੰਮੇ ਸਮੇਂ ਤੋਂ ਜੋ ਕੈਦੀ ਬੰਦ ਨੇ, ਬਹੁਤ ਸਾਰੀਆਂ ਉਹਨਾਂ ਦੀਆਂ ਸਮੱਸਿਆਵਾਂ ਨੇ, ਚਾਹੇ ਉਹ ਜ਼ਮਾਨਤ ਨੂੰ ਲੈ ਕੇ ਹੈ, ਚਾਹੇ ਹੋਰ ਹੈ, ਬਹੁਤ ਸਾਰੀਆਂ ਸਮੱਸਿਆਵਾਂ ਵੱਖ-ਵੱਖ ਨੇ। ਤਾਂ ਉਹਨੂੰ ਲੈ ਕੇ ਅੱਜ ਇੱਥੇ ਅਸੀਂ ਆਏ ਹਾਂ। ਤਾਂ ਸਾਰਿਆਂ ਦਾ ਦੁੱਖ ਤਕਲੀਫ ਵੀ ਸੁਣਿਆ, ਸਰਕਾਰ ਦੇ ਧਿਆਨ 'ਚ ਵੀ ਲਿਆਵਾਂਗੇ। ਕੁਝ ਜੁਡੀਸ਼ੀਅਲ ਨਾਲ ਸੰਬੰਧਿਤ ਹੈ, ਜੱਜ ਸਾਹਿਬ ਅੰਦਰ ਹੈ, ਕੋਈ ਜ਼ਮਾਨਤ ਹੈ ਕਿਸੇ ਦੀ, ਕਿਸੇ ਦਾ ਪਰਿਵਾਰ ਦੇ ਵਿੱਚ ਪਿੱਛੋਂ ਕੋਈ ਆਉਣ ਵਾਲਾ ਨਹੀਂ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਨਿੱਜੀ ਸਮੱਸਿਆਵਾਂ ਵੀ ਹੈਗੀਆਂ ਜਿਹੜੀਆਂ ਕੈਦੀਆਂ ਦੀਆਂ, ਉਹ ਸੁਣੀਆਂ ਤੇ ਉਹਦੇ ਤੇ ਜਿੰਨਾ ਵੀ ਹੋ ਸਕਿਆ ਵੱਧ ਤੋਂ ਵੱਧ ਜਿਹੜਾ ਹੈ ਉਹ ਜ਼ੋਰ ਲਾ ਕੇ ਉਹਨਾਂ ਦੇ ਕੰਮ ਕਰਾ ਕੇ ਉਹਨਾਂ ਦੀਆਂ ਸਮੱਸਿਆਵਾਂ ਦੂਰ ਕਰਾਂਗੇ।
ਕੁਝ ਖਾਮੀਆਂ ਪਈਆਂ ਹੋਈਆਂ ਨੇ?
ਨਹੀਂ, ਖਾਮੀਆਂ ਫਿਲਹਾਲ ਤਾਂ ਕੋਈ ਸਾਨੂੰ ਨਹੀਂ ਦੱਸੀਆਂ, ਕੋਈ ਮਤਲਬ ਜੇਲ੍ਹ ਦੇ ਨਾਲ ਸੰਬੰਧਿਤ ਜਾਂ ਸਰਕਾਰ ਦੇ ਨਾਲ ਸੰਬੰਧਿਤ ਨਹੀਂ। ਬਹੁਤੀਆਂ ਲੋਕਾਂ ਦੀਆਂ ਜ਼ਮਾਨਤ ਨੂੰ ਲੈ ਕੇ ਕਿਸੇ ਦੇ ਕੋਲੇ ਜਿਹੜਾ ਕੋਈ ਮਗਰ ਨਹੀਂ ਆਇਆ, ਕੋਈ ਜ਼ਮਾਨਤ ਕਰਾਉਣ ਨਹੀਂ ਆਇਆ ਬਹੁਤ ਵਾਰੀ, ਕਿਉਂਕਿ ਸਰਕਾਰੀ ਵਕੀਲ ਤਾਂ ਆਪਾਂ ਦੇ ਸਕਦੇ ਹਾਂ, ਪਰ ਜ਼ਮਾਨਤੀ ਆ ਤਾਂ ਉਹਨਾਂ ਨੂੰ ਲੈ ਕੇ ਆਉਣਾ। ਇਸ ਤਰ੍ਹਾਂ ਦੀਆਂ ਕਈ ਸਮੱਸਿਆਵਾਂ ਆਈਆਂ, ਕੋਈ ਪਰਿਵਾਰ ਦੇ ਵਿੱਚ ਇਕੱਲੀ ਹੈ, ਕੋਈ ਪਿੱਛੇ ਨਹੀਂ ਆਉਣ ਵਾਲਾ। ਸੋ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਸੀ, ਉਹਦੇ ਲਈ ਹੱਲ ਵਾਸਤੇ ਜਿੱਥੋਂ ਤੱਕ ਵੀ ਜੱਜ ਸਾਹਿਬ ਜਿਹੜਾ ਕੋਈ ਆਪ ਸੈਲਫ ਕੁਛ ਕਰ ਸਕਦੇ ਮਦਦ, ਉਹਨੂੰ ਲੈ ਕੇ ਅਸੀਂ ਉਹ ਜਿਹੜਾ
ਸਾਹਿਬ, ਅਕਸਰ ਹੀ ਖਬਰਾਂ ਵੀ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ ਕਿ ਗੈਂਗਸਟਰ ਜੇਲ੍ਹਾਂ ਵਿੱਚੋਂ, ਕਈ ਜੇਲ੍ਹਾਂ ਦੇ ਵਿੱਚੋਂ ਫੋਨ ਕਰਦੇ ਰਹਿੰਦੇ ਨੇ। ਹੁਣ ਤੁਸੀਂ ਕਮੇਟੀ ਦੇ ਵਿੱਚ ਹੋ, ਕਿ ਇਹਦੇ ਲਈ ਕੁਝ ਖਾਸ ਉਪਰਾਲਾ ਕੀਤਾ ਜਾਵੇਗਾ ਜੀ ਚੀਜ਼ਾਂ ਨੂੰ?
ਇਹ ਆ ਵੀ ਸਭ ਤੋਂ ਵੱਡੀ ਗੱਲ ਤਾਂ ਗਿਆਨ ਆ, ਇਹਦੇ ਉੱਤੇ ਵੀ ਵਿਚਾਰ ਚਰਚਾ ਕੀਤੀ ਗਈ ਹੈ। ਇੱਥੇ ਅਸੀਂ ਅੰਦਰ ਜਿਹੜਾ ਸਕਿੱਲ ਦੇ ਕੋਰਸ ਸ਼ੁਰੂ ਕਰ ਰਹੇ ਹਾਂ, ਸਪੋਰਟਸ ਸ਼ੁਰੂ ਕਰ ਰਹੇ ਹਾਂ, ਔਰ ਨਾਲ ਹੀ ਧਾਰਮਿਕ ਵੱਖ-ਵੱਖ ਧਰਮਾਂ ਦੇ ਇੱਥੇ ਜਿਹੜੇ ਲੋਕ ਨੇ ਅੰਦਰ ਅਨੁਯਾਈ ਨੇ, ਉਹਨਾਂ ਨੂੰ ਧਾਰਮਿਕ ਗਿਆਨ, ਕਿਉਂਕਿ ਗਿਆਨ ਦੇ ਨਾਲ ਹੀ ਸਾਰਾ ਹੈ, ਗਿਆਨ ਦਾ ਬੱਧਾ ਹੀ ਮਨ ਰਹਿੰਦਾ, ਨਹੀਂ ਤਾਂ ਜੇ ਇਹਨਾਂ ਦੇ ਮਨ ਨਹੀਂ ਸਥਿਰ ਸੀ ਤਾਂ ਤਾਂ ਹੀ ਇੱਥੇ ਪਹੁੰਚੇ। ਸੋ ਅਸੀਂ ਇਸ ਤਰ੍ਹਾਂ ਦੇ ਉਪਰਾਲੇ ਵੀ ਕਰ ਰਹੇ ਹਾਂ। ਇੱਥੇ ਆਉਣ ਵਾਲੇ ਸਮੇਂ 'ਚ ਸਮਾਗਮ ਵੀ ਕਰਾਵਾਂਗੇ, ਨਾਮੀ ਜਿਹੜੇ ਹੈਗੇ ਆ ਪ੍ਰਚਾਰਕ ਹੈ ਉਹਨਾਂ ਨੂੰ ਵੀ ਇੱਥੇ ਲੈ ਕੇ ਆਵਾਂਗੇ ਤਾਂ ਕਿ ਇਹਨਾਂ ਨੂੰ ਗਿਆਨ ਦਿੱਤਾ ਜਾ ਸਕੇ। ਬਹੁਤੇ ਬੰਦਿਆਂ ਤੇ ਹੁੰਦਾ ਵੀ ਜੁਰਮ ਕਰਕੇ ਇਹ ਅਹਿਸਾਸ ਹੀ ਨਹੀਂ ਹੁੰਦਾ ਵੀ ਅਸੀਂ ਜੁਰਮ ਕੀਤਾ।
ਜਾਂ ਬਹੁਤੇ ਬੰਦੇ ਜਿਹੜੇ ਨਸ਼ਾ ਕਰਦੇ, ਉਹਨੂੰ ਲੱਗਦਾ ਹੀ ਨਹੀਂ ਵੀ ਅਸੀਂ ਆਪਦੇ ਸਰੀਰ ਦਾ ਨੁਕਸਾਨ ਕਰ ਰਹੇ ਹਾਂ, ਅਸੀਂ ਸਮਾਜ ਦਾ ਨੁਕਸਾਨ ਕਰ ਰਹੇ ਹਾਂ, ਅਸੀਂ ਆਪਦੇ ਪਰਿਵਾਰ ਦਾ ਸਮਾਜ ਦੇ ਵਿੱਚ ਰੁਤਬਾ ਨੀਵਾਂ ਕਰ ਰਹੇ ਹਾਂ। ਸੋ ਇਸ ਵਾਸਤੇ ਅਸੀਂ ਉਹ ਹਰ ਉਪਰਾਲਾ ਕਰਾਂਗੇ, ਕਾਉਂਸਲਿੰਗ ਕਰਾਂਗੇ, ਤਾਂ ਕਿ ਜੇਕਰ ਕੋਈ ਬੰਦਾ ਰਾਹ ਕੁਰਾਹੇ ਪੈ ਗਿਆ ਤਾਂ ਉਹਨੂੰ ਰਾਹ ਦੱਸਿਆ ਜਾਵੇ, ਜੇ ਅੱਗੇ ਗਲਤ ਚਲਾ ਗਿਆ ਤਾਂ ਉਹਨੂੰ ਮੋੜ ਕੇ ਉਹਦੀ ਮੰਜ਼ਿਲ ਵੱਲ ਲਿਜਾਇਆ ਜਾਵੇ।
ਪਿਛਲੇ ਸਮੇਂ ਜਦੋਂ ਹਰਜੋਤ ਸਿੰਘ ਬੈਂਸ ਇਸ ਫਰੀਦਕੋਟ ਜੇਲ੍ਹ ਦੇ ਵਿੱਚ ਆਏ ਸੀ, ਉਹਨਾਂ ਦੇ ਵੱਲੋਂ ਅਨਾਉਂਸ ਕੀਤਾ ਗਿਆ ਸੀਗਾ ਕਿ ਇਸ ਜੇਲ੍ਹ ਦੇ ਵਿੱਚ ਜੈਮਰ ਲਗਾਏ ਜਾਣਗੇ। ਕੋਈ ਉਸ ਤੇ ਹੁਣ ਤੱਕ ਵਰਕ ਹੋਇਆ ਜਾਂ ਨਹੀਂ?
ਦੇਖੋ, ਉਹ ਸਰਕਾਰ ਲੈਵਲ ਤੇ ਗੱਲ ਚੱਲ ਰਹੀ ਹੈ, ਪਰ ਸਾਡੀ ਜਿਹੜੀ ਅਸੀਂ ਇਹ ਚਾਹੁੰਦੇ ਹਾਂ ਕਿ ਇਹਨਾਂ ਨੂੰ ਕਿਸ ਤਰ੍ਹਾਂ ਇਹਨਾਂ ਦੀ ਕਾਉਂਸਲਿੰਗ, ਕਿਸ ਤਰ੍ਹਾਂ ਇਹਨਾਂ ਦਾ ਹੱਲ, ਜਿਹੜੇ ਬੰਦਿਆਂ ਨੇ ਸਜ਼ਾ ਕੱਟ ਲਈ ਹੈ, ਕੁਝ ਬੰਦੇ ਇਸ ਤਰ੍ਹਾਂ ਦੇ ਵੀ ਹੈ ਵੀ ਸਜ਼ਾ ਪੂਰੀ ਹੋਣ ਵਾਲੀ ਹੈ, ਉਹਨਾਂ ਦੇ ਜੇ ਕਿਸੇ ਦਾ ਕੋਈ ਨਕਸ਼ਾ ਨਹੀਂ ਤੁਰਿਆ ਜਾਂ ਕੁਛ, ਉਹ ਸਾਰੀਆਂ ਸਮੱਸਿਆਵਾਂ ਦੀ ਅਸੀਂ ਜਿਹੜੀ ਬਕਾਇਦਾ ਡਿਟੇਲ ਬਣਾਈ ਹੈ। ਔਰ ਅਗਲੀ ਮੀਟਿੰਗ ਜਦ ਹੋਊਗੀ, ਇੱਕ ਕਮੇਟੀ ਬਣਾਈ ਗਈ ਹੈ ਪੰਜਾਬ ਸਰਕਾਰ ਵੱਲੋਂ, ਤਿੰਨ MLA ਨੇ, ਜੱਜ ਸਾਹਿਬਾਨ ਨੇ, ਸੁਪਰਡੈਂਟ ਸਾਹਿਬਾਨ ਨੇ, ਹੋਰ ਜਿਹੜੇ ਕੁਝ ਸਮਾਜ ਸੇਵੀ ਨੇ, ਉਹਨਾਂ ਦੀ ਇੱਕ ਕਮੇਟੀ ਹੈ ਔਰ ਲਗਾਤਾਰ ਇਹ ਮੀਟਿੰਗਾਂ ਹੁੰਦੀਆਂ ਰਹਿਣਗੀਆਂ। ਔਰ ਜਿਹੜੀਆਂ ਜਿਹੜੀਆਂ ਸਮੱਸਿਆਵਾਂ ਸਾਡੇ ਇਹਨਾਂ ਵੀਰਾਂ ਨੂੰ, ਚਾਹੇ ਉਹ ਕੁਰਾਹੇ ਪਏ ਨੇ, ਸਾਡੇ ਸਮਾਜ ਦਾ ਹਿੱਸਾ ਨੇ। ਔਰ ਬਹੁਤ ਵਾਰੀ ਇਹ ਵੀ ਹੁੰਦਾ ਕਿ ਇਹਨਾਂ ਜੇਲ੍ਹਾਂ ਦੇ ਵਿੱਚੋਂ ਬਹੁਤ ਉੱਚੇ ਉੱਚੇ ਅਹੁਦਿਆਂ ਤੇ ਵੀ ਲੋਕ ਪਹੁੰਚੇ ਨੇ, ਚਾਹੇ ਉਹ ਅਫਸਰ ਬਣੇ, ਚਾਹੇ ਵਕੀਲ ਬਣੇ, ਬਹੁਤ ਸਾਰੀਆਂ ਜਿਹੜੀਆਂ ਵੱਡੀਆਂ ਵੱਡੇ ਰੁਤਬੇ ਪ੍ਰਾਪਤ ਕੀਤੇ, ਬਾਹਰ ਜਾ ਕੇ ਸਮਾਜ ਸੁਧਾਰਕ ਵੀ ਬਣੇ, ਕਿਉਂਕਿ ਉਹਨੂੰ ਪਤਾ ਲੱਗ ਗਿਆ ਕਿ ਜਿਹੜਾ ਗੁਨਾਹ ਹੈ ਇਹ ਮਨੁੱਖ ਦੀ ਕਿੰਨੀ ਤਬਾਹੀ ਕਰਦਾ ਤੇ ਗੁਨਾਹ ਤੋਂ ਸਬਕ ਸਿੱਖ ਕੇ ਬੰਦਾ ਕਿੱਡਾ ਮਹਾਨ ਬਣ ਸਕਦਾ। ਸੋ ਇਸ ਦੇ ਉੱਤੇ ਅਸੀਂ ਵਰਕ ਕਰ ਰਹੇ
ਇੱਕ ਹੋਰ ਇਨਫੋਰਮੇਸ਼ਨ ਆ ਰਹੀ ਸੀ, ਜਿਹੜੀ ਸੁਖਨਾ ਵਾਲੇ ਮਾਮਲੇ ਦੇ ਵਿੱਚ ਰੁਪਿੰਦਰ ਕੌਰ ਹੈ, ਉਹਨੂੰ VIP ਸਹੂਲਤ ਕਿਹਾ ਜਾ ਰਿਹਾ ਮਿਲ ਰਹੀ ਹੈ, ਨਾਲ ਉਹ ਜਿਹੜਾ ਪ੍ਰੇਮੀ ਹੈ ਉਹਦੇ ਨਾਲ ਗੱਲਬਾਤ ਕਰ ਰਹੀ ਹੈ, ਹੈ ਕੋਈ ਇਹੋ ਜਿਹੀ ਗੱਲ?
ਹਾਂ। ਨਹੀਂ, ਦੇਖੋ, ਲੋਕਾਂ ਦੇ ਵਿੱਚ ਇੱਕ ਅਫਵਾਹ ਹੈ। VIP ਸਹੂਲਤ ਕੌਣ ਦੇਊਗਾ ਉਹਨਾਂ ਨੂੰ? ਉਸ ਲੜਕੀ ਦੇ ਮਾਂ-ਬਾਪ ਨੇ ਇੱਥੋਂ ਤੱਕ ਕਿ ਉਹਨੂੰ ਚੱਪਲਾਂ ਦੇਣ ਤੋਂ ਵੀ ਇਨਕਾਰ ਕਰਤਾ, ਕੱਪੜੇ ਦੇਣ ਤੋਂ ਵੀ ਇਨਕਾਰ ਕਰਤਾ, ਹੋਰ ਇਦੋਂ ਕੀ ਹੋਊਗਾ? ਪਰਿਵਾਰ ਨੇ ਤਾਂ ਇੱਥੋਂ ਤੱਕ ਉਹਨੂੰ ਆਪਦੀ ਧੀ ਮੰਨਣ ਤੋਂ ਵੀ ਇਨਕਾਰ ਕਰਤਾ। ਸੋ ਇਹ ਸਾਡੇ ਕੋਲ ਜਿੰਨੀ ਕੁ ਹੁਣ ਤੱਕ ਰਿਪੋਰਟ ਆਈ ਹੈ ਵੀ ਉਹਦੇ ਪਰਿਵਾਰ ਨੇ ਉਹਨੂੰ ਉਸ ਤੋਂ ਬਾਅਦ ਉਹਦਾ ਚਿਹਰਾ ਵੀ ਨਹੀਂ ਵੇਖਿਆ, ਤਾਂ ਫਿਰ ਮਦਦ ਕੌਣ ਕਰੂਗਾ? ਸੋ ਇਹ ਜਿਹੜਾ ਕੋਈ ਬੰਦਾ ਇਸ ਤਰ੍ਹਾਂ ਦੀਆਂ ਅਫਵਾਹਾਂ ਉਡਾਉਂਦਾ, ਉਹ ਗਲਤ ਹੈ, ਕਿਉਂਕਿ ਅੰਦਰ ਜੇਲ੍ਹ ਦੇ ਵਿੱਚ ਇਸ ਤਰ੍ਹਾਂ ਦੇ ਮਾੜੇ ਵਰਤਾਰੇ ਕਰਨ ਵਾਲੇ ਬੰਦਿਆਂ ਨੂੰ ਕੋਈ ਵੀ ਜਿਹੜੀ ਸਹੂਲਤ ਨਹੀਂ ਦਿੱਤੀ ਜਾਊਗੀ ਔਰ ਨਾ ਹੀ ਕਿਸੇ ਨੂੰ ਦੇਣ ਦਿੱਤੀ ਜਾਊਗੀ।
Gurjeet Singh Romana, D5 channel Punjabi, Faridkot.